ਪੰਜਾਬ ਦੇ ਵਿੱਚ ਵੱਡਾ ਸਿਆਸੀ ਧਮਾਕਾ ਹੋਣ ਜਾ ਰਿਹਾ। ਕੀ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਡਿੱਗਣ ਜਾ ਰਹੀ ਹੈ? ਆਮ ਆਦਮੀ ਪਾਰਟੀ ਦੇ 60 ਤੋਂ ਵੱਧ MLA ਬਗਾਵਤ ਕਰਨ ਜਾ ਰਹੇ ਨੇ। ਆਮ ਆਦਮੀ ਪਾਰਟੀ ਦੇ ਕੀ 60 ਤੋਂ ਵੱਧ ਐਮਐਲਏਆਂ ਦੀ ਬਗਾਵਤ ਵੱਟ ਤੇ ਪਈ ਹੈ? ਆਖਿਰਕਾਰ ਇਹ ਗੱਲਾਂ ਕਿਉਂ ਹੋਣ ਲੱਗੀਆਂ ਨੇ? ਆਖਿਰਕਾਰ ਸਰਕਾਰ ਦੇ 1.5 ਸਾਲ ਦਾ ਸਮਾਂ ਰਹਿ ਗਿਆ, ਪਰ ਇਹ ਗੱਲ ਬੜੇ ਭਰੋਸੇਯੋਗ ਬੰਦਿਆਂ ਨੇ ਕਹੀ ਹੈ। ਆਖਿਰਕਾਰ ਇਹ ਗੱਲ ਕਿੱਥੋਂ ਤੁਰੀ ਹੈ ਕਿ ਆਮ ਆਦਮੀ ਪਾਰਟੀ ਦੇ 60 ਤੋਂ ਵੱਧ MLA ਸਰਕਾਰ ਡੇਗ ਕੇ ਨਵੀਂ ਸਰਕਾਰ ਬਣਾਉਣ ਜਾ ਰਹੇ ਨੇ? ਕਿਹਦੇ ਨਾਲ ਰਲ ਕੇ ਸਰਕਾਰ ਬਣਾਉਣ ਜਾ ਰਹੇ ਨੇ? ਇਹ ਸਵਾਲ ਐਵੇਂ ਹੀ ਨਹੀਂ ਖੜ੍ਹੇ ਹੋਏ। ਇਹ ਸਵਾਲ ਕਿੱਥੋਂ ਖੜ੍ਹੇ ਹੋਏ ਆ, ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਅੰਦਰ ਹਮੇਸ਼ਾ ਉਥਲ-ਪੁਥਲ ਰਹੀ ਹੈ। ਕਦੇ ਕੋਈ ਕਿਹਦੇ ਨਾਲ ਲੜ ਪਿਆ, ਕਦੇ ਅੰਦਰ ਖਾਤੇ ਗੱਲਾਂ ਆਈਆਂ, ਕੇਜਰੀਵਾਲ ਦੀ ਭਗਵੰਤ ਮਾਨ ਨਾਲ ਨਹੀਂ ਬਣਦੀ, ਭਗਵੰਤ ਮਾਨ ਦੀ ਫਲਾਣੇ ਨਾਲ ਨਹੀਂ ਬਣਦੀ ਤੇ ਧਮਕਾਨੇ ਦੀ ਧਮਕਾਨੇ ਨਾਲ ਨਹੀਂ ਬਣਦੀ। ਇਹ ਮੈਂ ਨਹੀਂ ਕਹਿੰਦਾ, ਇੱਕ ਆਡੀਓ ਵਾਇਰਲ ਹੋਈ ਸੀ ਆਮ ਆਦਮੀ ਪਾਰਟੀ ਦੇ MLA ਬਲਕਾਰ ਸਿੱਧੂ ਹੋਰਾਂ ਦੀ ਕਥਿਤ ਆਡੀਓ, ਜਿਹਦੇ ਵਿੱਚ ਉਹ ਕਹਿੰਦੇ ਕਿ ਚਾਰ ਪੰਜ MLA ਬੈਠੇ ਸੀਗੇ। ਇੱਕ MLA ਕਹਿੰਦਾ ਮੈਂ ਭਗਵੰਤ ਮਾਨ ਦਾ, ਦੂਜਾ ਕਹਿੰਦਾ ਮੈਂ ਦਿੱਲੀ ਵਾਲਿਆਂ ਦਾ, ਤੀਜਾ ਕਹਿੰਦਾ ਮੈਂ ਫਲਾਣੇ ਦਾ। ਯਾਨੀ ਕਿ ਇਹ ਗੱਲ ਔਨ ਰਿਕਾਰਡ ਹੈ ਬਲਕਾਰ ਸਿੱਧੂ ਦੀ ਉਸ ਕਥਿਤ ਆਡੀਓ ਦੇ ਵਿੱਚ। ਪਰ ਅੱਜ ਵਾਲੀ ਖਬਰ ਬੜੀ ਗੰਭੀਰ ਹੈ ਕਿ ਵਾਕਈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਡਿੱਗਣ ਜਾ ਰਹੀ ਹੈ? ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਡੇਗੀ ਜਾ ਰਹੀ ਹੈ? ਆਖਿਰਕਾਰ ਇਹਦੇ ਪਿੱਛੇ ਕੌਣ ਹੈ ਤੇ ਕਿੰਨੇ MLA ਡੇਗਣ ਦੇ ਲਈ ਤਿਆਰ ਬੈਠੇ ਆ? ਇਹ ਸਵਾਲ ਉਸ ਵੇਲੇ ਉੱਠਿਆ ਜਦੋਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਇੱਕ ਭਰੀ ਸਭਾ ਦੇ ਵਿੱਚ ਇਹ ਗੱਲ ਆਖ ਦਿੱਤੀ। ਚਰਨਜੀਤ ਸਿੰਘ ਚੰਨੀ ਨੇ ਜਿਸ ਅੰਦਾਜ਼ 'ਚ ਇਹ ਗੱਲ ਕੀਤੀ, ਬੜੇ ਗੌਰ ਲਾ ਕੇ ਸੁਣੀ ਗਈ ਤੇ ਉਹਦੇ ਵਿੱਚੋਂ ਜਦੋਂ ਅਰਥ ਕੱਢਣ ਦੀ ਕੋਸ਼ਿਸ਼ ਕੀਤੀ ਗਈ ਤਾਂ ਕਾਫੀ ਗੰਭੀਰ ਅਰਥ ਨਿਕਲਦੇ ਹੋਏ ਨਜ਼ਰ ਆਏ। ਜਿਸ ਅੰਦਾਜ਼ 'ਚ ਚੰਨੀ ਨੇ ਇਹ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਦੇ 2/3, ਯਾਨੀ ਕਿ 2/3 ਵਿਧਾਇਕ ਹੈ ਜਿਹੜੇ, ਉਹ ਨਾਰਾਜ਼ ਨੇ ਤੇ ਉਹ ਅੱਡ ਸਰਕਾਰ ਡੇਗਣ ਦੇ ਲਈ ਜਿਹੜੇ ਤਤਪਰ ਨੇ ਤੇ ਸਰਕਾਰ ਡੇਗਣ ਦੇ ਲਈ ਉਹਨਾਂ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ ਤੇ ਉਹ ਸਰਕਾਰ ਨਵੀਂ ਬਣਾਉਣ ਜਾ ਰਹੇ ਨੇ। ਇਹ ਗੱਲ ਚੰਨੀ ਨੇ ਉਸ ਵੇਲੇ ਆਖੀ ਆ ਜਦੋਂ ਉਹ ਆਪਣੀ ਪਾਰਟੀ ਦੇ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਲਈ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦੇ ਨਾਮਜ਼ਦਗੀ ਪੱਤਰ ਦਾਖਲ ਕਰਾਉਣ ਪਹੁੰਚੇ ਸੀ। ਉਸ ਸਮੇਂ ਇਕੱਠ ਨੂੰ ਸੰਬੋਧਨ ਹੁੰਦਿਆਂ ਚੰਨੀ ਨੇ ਕਿਹਾ ਕਿ 2/3 MLA ਨਵਾਂ ਗਰੁੱਪ ਬਣਾ ਕੇ ਸਰਕਾਰ ਬਣਾਉਣ ਦੀ ਤਿਆਰੀ ਕਰ ਰਿਹਾ। ਬਾਕੀ ਗੱਲਾਂ ਬਾਅਦ ਚ, ਕਿਉਂਕਿ ਤੁਸੀਂ ਕਹੋਗੇ ਕਿ ਸਾਰਾ ਕੁਝ ਤੂੰ ਆਪਣੇ ਪੱਲੇ ਹੀ ਦੱਸੀ ਜਾਂਦਾ, ਚੰਨੀ ਨੇ ਪਤਾ ਨਹੀਂ ਕਿਹਾ ਕਿ ਨਹੀਂ ਕਿਹਾ, ਤੁਸੀਂ ਆਪ ਹੀ ਸੁਣ ਲਓ।
ਇਹ ਲੁੱਟ ਰਹੇ ਆ ਪੰਜਾਬ ਨੂੰ ਹਰ ਤਰੀਕੇ ਦੇ ਨਾਲ। ਅੱਜ ਲੁਧਿਆਣੇ ਵਾਲਿਓ, ਤੁਹਾਡੇ ਕੋਲ ਮੌਕਾ ਹੈ, ਕਿਰਪਾ ਕਰੋ, ਇਹਨਾਂ ਨੂੰ ਭਜਾਉਣ ਦੀ ਤਿਆਰੀ ਕਰੋ। ਇਹਨਾਂ ਦੇ 2/3 ਮੈਂਬਰ ਟੁੱਟ ਕੇ ਅਲੱਗ ਗਰੁੱਪ ਬਣਾ ਕੇ ਸਰਕਾਰ ਬਣਾਉਣ ਨੂੰ ਤਿਆਰ ਬੈਠੇ। ਇਸ ਕਰਕੇ ਆਓ ਇਕੱਠੇ ਹੋਈਏ, ਇਹਨਾਂ ਨੂੰ ਭਜਾਈਏ ਇੱਥੋਂ, ਤਾਂ ਕਿ ਇੱਕ ਚੰਗਾ ਰਾਜ ਆਉਣ ਵਾਲੇ ਸਮੇਂ ਸਥਾਪਿਤ ਹੋ ਸਕੇ। ਪੰਜਾਬ ਫਿਰ ਤੋਂ ਮੁੜ ਤੋਂ ਇੱਕ ਚੰਗੀ ਵਿਰਾਸਤ ਲੈ ਕੇ ਆਪਣਾ ਤਰੱਕੀ ਦੇ ਰਾਹ ਤੇ ਤੁਰ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਆਸ਼ੂ ਨੂੰ ਅਪਣਾਓ, ਆਸ਼ੂ ਤੁਹਾਡਾ ਆਪਣਾ ਹੈ, ਤੁਹਾਡੇ ਹਰ ਟਾਈਮ ਵਿੱਚ ਰਹਿਣਾ ਹੈ, ਤੁਹਾਡੇ ਨਾਲ ਖੜਦਾ ਹੈ, ਤੁਹਾਡੇ ਵਾਸਤੇ ਲੜਦਾ ਹੈ। ਆਸ਼ੂ ਨੂੰ ਅੱਗੇ ਲੈ ਕੇ ਆਓ ਤਾਂ ਕਿ ਆਪਾਂ ਆਉਣ ਵਾਲੇ ਸਮੇਂ 'ਚ ਇੱਕ ਚੰਗਾ ਰਾਜ ਇੱਥੇ ਸਥਾਪਿਤ ਕਰ ਸਕੀਏ। ਤੇ ਆ ਜਿਹੜੇ ਬਾਹਰੋਂ ਸਾਨੂੰ ਲੁੱਟਣ ਆਏ ਵੇ, ਇੱਥੇ ਕਲੋਨੀ ਬਣਾਉਣ ਲੱਗੇ ਆ 24,000 ਏਕੜ 'ਚ, ਔਰ ਸਾਰੇ ਬਾਹਰੋਂ ਲਿਆ ਕੇ ਬੰਦੇ ਵਸਾਉਣੇ ਇਹਨਾਂ ਨੇ। ਵੀਰੋ, ਧਿਆਨ ਰੱਖੋ, ਪੰਜਾਬੀਆਂ ਦੀ ਗਿਣਤੀ ਘੱਟ ਕਰਨੀ ਹੈ ਇਹਨਾਂ ਨੇ ਬਾਹਰੋਂ ਬੰਦੇ ਲਿਆ ਕੇ। ਆਓ ਤਕੜੇ ਹੋ ਕੇ ਆਸ਼ੂ ਦੇ ਨਾਲ ਖੜੀਏ, ਕਾਂਗਰਸ ਦੇ ਨਾਲ ਖੜੀਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਤੁਸੀਂ ਚੰਨੀ ਨੂੰ ਸੁਣ ਲਿਆ। ਚੰਨੀ ਇੱਥੇ ਹੀ ਨਹੀਂ ਰੁਕੇ। ਚੰਨੀ ਨੇ ਕਈ ਗੰਭੀਰ ਇਲਜ਼ਾਮ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਤੇ ਲਾਏ ਨੇ। ਉਹ ਕਹਿੰਦੇ ਕਿ ਗੁਰਪ੍ਰੀਤ ਗੋਗੀ ਦੁਖੀ ਹੋ ਕੇ ਆਮ ਆਦਮੀ ਪਾਰਟੀ ਵਾਲਿਆਂ ਤੋਂ ਗਏ ਨੇ, ਇਹ ਚੰਨੀ ਦੇ ਇਲਜ਼ਾਮ ਨੇ। ਉਹ ਕਹਿੰਦੇ ਕਿ ਆਮ ਆਦਮੀ ਪਾਰਟੀ ਜਾਣਬੁੱਝ ਕੇ ਪੰਜਾਬ ਦੀ ਹਿੰਦੂ ਲੀਡਰਸ਼ਿਪ ਨੂੰ ਟਾਰਗੇਟ ਕਰ ਰਹੀ ਹੈ, ਜਾਣਬੁੱਝ ਕੇ ਪੰਜਾਬ ਦੀ ਹਿੰਦੂ ਲੀਡਰਸ਼ਿਪ ਨੂੰ। ਉਹਨਾਂ ਨੇ ਨਾਂ ਵੀ ਗਿਣਾਏ, ਭਾਰਤ ਭੂਸ਼ਣ ਆਸ਼ੂ, ਸੁੰਦਰ ਸ਼ਾਮ ਅਰੋੜਾ, ਵਿਜੇ ਸਿੰਗਲਾ, ਇਸ ਤੋਂ ਇਲਾਵਾ ਰਮਨ ਅਰੋੜਾ, ਕੁੰਵਰ ਵਿਜੇ ਪ੍ਰਤਾਪ, ਉਹਨਾਂ ਨੇ ਕਈਆਂ ਦੇ ਨਾਂ ਗਿਣਾਏ ਕਿ ਇਹਨਾਂ ਨੂੰ ਜਾਣ ਕੇ ਟਾਰਗੇਟ ਕੀਤਾ ਜਾ ਰਿਹਾ ਹੈ, ਪੰਜਾਬ ਦੇ ਹਿੰਦੂ ਲੀਡਰਾਂ ਨੂੰ ਕੇਜਰੀਵਾਲ ਜਾਣ ਕੇ ਟਾਰਗੇਟ ਕਰ ਰਿਹਾ। ਉਹਨਾਂ ਨੇ ਨਾਲ ਹੀ ਇਹ ਗੱਲ ਕਹੀ ਕਿ 2/3 MLA ਜਿਹੜੇ ਆ ਉਹ ਦੁਖੀ ਨੇ ਇਹਨਾਂ ਤੋਂ ਤੇ ਉਹ ਨਵਾਂ ਗਰੁੱਪ ਬਣਾ ਕੇ ਸਰਕਾਰ ਬਣਾਉਣ ਜਾ ਰਹੇ ਨੇ। ਹੁਣ ਉਹ ਕਿਹਦੇ ਨਾਲ ਰਲ ਕੇ ਸਰਕਾਰ ਬਣਾਉਂਦੇ ਨੇ? ਜੇ ਤਾਂ ਉਹ 2/3 ਨੇ, ਉਹਨਾਂ ਨੂੰ ਕਿਸੇ ਨਾਲ ਰਲਣ ਦੀ ਲੋੜ ਹੀ ਨਹੀਂ। ਜੇ ਇਹਦੇ ਟੈਕਨੀਕਲ ਪਰਸਪੈਕਟ ਦੇਖੀਏ, ਦੇਖੋ ਚੰਨੀ ਦਾ ਬਿਆਨ ਹੈ, ਲੀਡਰ ਅਕਸਰ ਹੀ ਸਿਆਸੀ ਮੰਚਾਂ ਦੇ ਉੱਤੇ ਐਸੇ ਬਿਆਨ ਦੇ ਦਿੰਦੇ ਆ ਜਿਨ੍ਹਾਂ ਦਾ ਕਈ ਵਾਰ ਕੋਈ ਸਿਰ ਜਾਂ ਮੂੰਹ ਪੈਰ ਨਹੀਂ ਹੁੰਦਾ, ਪਰ ਇਹਨਾਂ ਨੂੰ ਹਲਕੇ ਦੇ ਵਿੱਚ ਵੀ ਨਹੀਂ ਲਿਆ ਜਾ ਸਕਦਾ ਕਿ ਤੁਸੀਂ ਕਹੋ ਕਿ ਇਹ ਤਾਂ ਊਈਂ ਭਕਾਈ ਮਾਰਦਾ ਹੈ। ਉਸ ਪੋਜੀਸ਼ਨ 'ਚ ਵੀ ਨਹੀਂ ਜਾਇਆ ਜਾ ਸਕਦਾ, ਕਿਉਂਕਿ ਜਦੋਂ ਚਰਨਜੀਤ ਸਿੰਘ ਚੰਨੀ, ਵਿਕਰਮ ਸਿੰਘ ਮਜੀਠੀਆ ਜਾਂ ਇਸ ਪ੍ਰਕਾਰ ਦੇ ਆਗੂ ਗੱਲ ਕਰਦੇ, ਈਵਨ ਕਿ ਭਗਵੰਤ ਮਾਨ ਇਸ ਲੈਵਲ ਦੇ ਗੱਲ ਕਰਦੇ ਆਗੂ, ਜਿਹੜੇ ਵੱਡੇ ਆਗੂ ਆ, ਸੁਖਬੀਰ ਬਾਦਲ, ਤਾਂ they have some information, ਉਹਨਾਂ ਦੇ ਕੋਲੇ ਕੁਝ ਨਾ ਕੁਝ ਜਾਣਕਾਰੀ ਤਾਂ ਹੁੰਦੀ ਹੈ, ਚਾਹੇ ਉਹ ਉਹਨੂੰ ਵਧਾ ਚੜ੍ਹਾ ਕੇ ਪੇਸ਼ ਕਰ ਦੇਣ, ਉਹ ਇੱਕ ਅਲੱਗਾ ਗੱਲ ਹੈ, ਪਰ ਜੇ ਕਿਤੇ ਧੁਖਦੀ ਹੈ ਤਾਂ ਤਦੇ ਧੂੰਆਂ ਉੱਠਣ ਵਾਲੀ ਗੱਲ ਹੁੰਦੀ ਹੈ। ਉਹਨਾਂ ਕੋਲੇ ਕੋਈ ਨਾ ਕੋਈ ਇਨਫੋਰਮੇਸ਼ਨ ਤਾਂ ਹੁੰਦੀ ਹੈ। ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਵਿਧਾਇਕ ਸਰਕਾਰ ਦੀ ਕਾਰਗੁਜ਼ਾਰੀ, ਮੁੱਖ ਮੰਤਰੀ ਭਗਵੰਤ ਮਾਨ ਦੀ ਕਾਰਗੁਜ਼ਾਰੀ ਤੇ ਦਿੱਲੀ ਦੇ ਬੇਤਹਾਸ਼ੇ ਤੇ ਬੇਲੋੜੇ ਦਖਲਅੰਦਾਜ਼ੀ ਤੋਂ ਕਾਫੀ ਪਰੇਸ਼ਾਨ ਨੇ ਹਾਈ ਕਮਾਨ ਦੇ। ਖਾਸ ਕਰਕੇ ਜਦੋਂ ਦੇ ਮਨੀਸ਼ ਸਿਸੋਦੀਆ ਆਏ ਨੇ, ਉਸ ਵੇਲੇ ਤੋਂ ਤਾਂ ਲੈ ਕੇ ਖਾਸ ਬਹੁਤ ਜ਼ਿਆਦਾ। ਫਿਰ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਵਰਕਰਾਂ 'ਚ ਇਹ ਵੀ ਰੰਜ ਹੈ ਕਿ ਜਦੋਂ ਅਹੁਦਿਆਂ ਦੀ ਵਾਰੀ ਆਉਂਦੀ ਆ, ਉਦੋਂ ਤਿਤਲੀਆਂ ਆ ਜਾਂਦੀਆਂ ਨੇ, ਭਮੱਕੜ ਵਿਚਾਰੇ ਐਵੇਂ ਗੇੜੇ ਗੂੜੇ ਕੱਢਦੇ ਰਹਿ ਜਾਂਦੇ ਆ, ਦਰੀਆਂ ਝਾੜਦੇ ਰਹਿ ਜਾਂਦੇ। ਇਹ ਸਾਰਾ ਕੁਝ ਥੱਲੜੇ ਲੈਵਲ ਤੇ ਕਾਫੀ ਕੁਝ ਚੱਲ ਰਿਹਾ ਹੈ। ਉੱਪਰਲੇ ਲੈਵਲ ਤੇ ਤੁਹਾਨੂੰ ਤਾਂ ਨਹੀਂ ਨਜ਼ਰ ਆਉਂਦਾ ਕਿਉਂਕਿ ਤੁਸੀਂ ਖੁਦ ਜਾਣਦੇ ਹੋ ਕਿ ਮੀਡੀਆ ਕਿਸ ਤਰ੍ਹਾਂ ਨਾਲ ਕੰਟਰੋਲਡ ਹੈ ਤੇ ਕਿਵੇਂ ਉਹਨੂੰ ਮੈਨੇਜ ਕੀਤਾ ਜਾਂਦਾ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਆਮ ਆਦਮੀ ਪਾਰਟੀ ਦੀ ਪਕੜ ਕਿਸ ਪ੍ਰਕਾਰ ਦੀ ਹੈ। ਇਹ ਦੋ ਚੀਜ਼ਾਂ ਜਿਹੜੀਆਂ ਨੇ ਬੜੀਆਂ ਅਹਿਮ ਨੇ।
ਆਮ ਆਦਮੀ ਪਾਰਟੀ ਦੇ ਅੰਦਰ ਦਿੱਲੀ ਦੀ ਬੇਲੋੜੀ ਦਖਲਅੰਦਾਜ਼ੀ ਕਈ ਵਾਰ ਸਾਹਮਣੇ ਆਈ ਹੈ, ਇੱਕ ਵਾਰ ਨਹੀਂ, ਬੇਤਹਾਸ਼ਾ ਵਾਰ। ਚਾਹੇ ਉਹ ਰਾਘਵ ਚੱਢੇ ਦਾ ਦੌਰ ਦੇਖ ਲਓ, ਸੰਦੀਪ ਪਾਠਕ ਦਾ ਦੇਖ ਲਓ, ਹੁਣ ਤਾਂ ਫਿਰ ਕੰਮ ਹੀ ਸਿਰੇ ਲੱਗਿਆ ਪਿਆ। ਪਹਿਲਾਂ ਅਰਵਿੰਦ ਕੇਜਰੀਵਾਲ ਦਾ ਨਾਂ ਲਿਖਿਆ ਹੁੰਦਾ ਆ ਨੀਂਹ ਪੱਥਰ ਵਾਲੇ ਬੋਰਡ ਦੇ ਉੱਤੇ, ਫਿਰ ਉਸ ਤੋਂ ਥੱਲੇ ਸਾਡੇ ਮੁੱਖ ਮੰਤਰੀ ਦਾ। ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ। ਆਮ ਆਦਮੀ ਪਾਰਟੀ ਦੇ ਵਿਧਾਇਕ ਇਸ ਗੱਲੋਂ ਵੀ ਦੁਖੀ ਨੇ ਕਿ ਸਰਕਾਰ ਵੀ ਸਾਡੀ, ਸਾਡੇ ਕੰਮ ਵੀ ਨਹੀਂ ਹੋ ਰਹੇ, ਸਾਡੇ ਜਾਇਜ਼ ਨਜਾਇਜ਼ ਕੰਮ ਤਾਂ ਅਲੱਗਾ ਗੱਲ ਹੈ, ਜਿਹੜੇ ਵਿਕਾਸ ਦੇ ਕੰਮ ਨੇ ਸਾਡੇ ਉਹ ਵੀ ਨਹੀਂ ਹੋ ਰਹੇ। ਉਹਨਾਂ ਦੇ ਲਈ ਵੀ ਲੱਲਾ ਭੱਬਾ 3600 ਜਿਹੜੀਆਂ ਚੀਜ਼ਾਂ ਨੇ। ਹੁਣ ਪਿੰਡਾਂ ਦਾ ਜੋ ਹਾਲ ਹੈ, ਪਿੰਡਾਂ ਦੇ ਵਿੱਚ ਸਰਪੰਚ ਬਣੇ ਨੇ, ਰਮਨ ਅਰੋੜਾ ਪੰਜਾਬ ਦੇ ਪ੍ਰਧਾਨ ਨੇ, ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਨੇ ਤੇ ਸੁਨਾਮ ਤੋਂ ਵਿਧਾਇਕ ਨੇ। ਮੇਰੇ ਬਹੁਤ ਕਰੀਬੀ ਸਿਆਸੀ ਮਿੱਤਰ ਨੇਗੇ, ਉਹਨਾਂ ਨੂੰ 5-7 ਸਰਪੰਚ ਮਿਲੇ, ਕਹਿੰਦੇ ਯਾਰ ਦੁਖੀ ਕੀਤਾ ਪਿਆ, ਜਿਹੜੀ ਗੱਲ ਲੈ ਕੇ ਜਾਈਏ ਜੀ ਆਹ ਕਰਾ ਦਿਓ, ਮਨਰੇਗਾ ਚੋਂ ਕਰਾ ਲਓ, ਕੋਈ ਰੋੜਾ ਇੱਥੋਂ ਚੁੱਕ ਕੇ ਉੱਥੇ ਲਾਉਣਾ ਹੈ, ਮਨਰੇਗਾ ਚੋਂ ਕਰਾ ਲਓ। ਕਹਿੰਦੇ ਹਾਲੇ ਤੱਕ ਧੇਲਾ ਸਾਨੂੰ ਫੰਡਾਂ ਦਾ ਦਿੱਤਾ ਨਹੀਂ ਗਾ, ਅਸੀਂ ਕੀ ਕਰੀਏ, ਕਿਹੜੇ ਮੂੰਹ ਨਾਲ ਲੋਕਾਂ 'ਚ। ਇਹ ਤਾਂ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਥੱਲੇ ਕਹਿ ਸਕਦੇ ਹਾਂ ਕਿ ਇੱਕ ਬਗਾਵਤੀ ਧੂਣੀ ਦਾ ਧੁਖਣ ਦਾ ਇਸ਼ਾਰਾ ਕਰਦੀਆਂ ਨੇ। ਹੁਣ ਇਹ ਭਾਂਬੜ ਕਦੋਂ ਬਣਦੀ ਹੈ, ਇਹ ਇੱਕ ਅਲੱਗਾ ਗੱਲ ਹੋ ਸਕਦੀ ਹੈ ਕਿ ਇਹਦਾ ਭਾਂਬੜ ਬਣਨਾ ਤੇ ਕਿੰਨਾ ਕੁ ਭਾਂਬੜ ਬਣਦੀ ਹੈ ਤੇ ਕਿੱਥੇ ਤੱਕ ਇਹਦਾ ਸੇਕ ਜਾਂਦਾ। ਬਾਕੀ ਹੁਣ ਚੰਨੀ ਨੇ ਜੇ ਇਹ ਗੱਲ ਕਹੀ ਹੈ ਤੇ ਇਹ ਤਾਂ ਹੁਣ ਸਮਾਂ ਆਉਣ ਤੇ ਸਿੱਧ ਹੋ ਜਾਣੀ ਹੈ ਕਿ ਚੰਨੀ ਸੱਚ ਬੋਲਦੇ ਆ ਕਿ ਝੂਠ ਬੋਲਦੇ ਆ, ਜਾਂ ਫਿਰ ਚੰਨੀ ਦੀ ਇਹ ਗੱਲ 'ਚ ਕਿੰਨਾ ਕੁ ਦਮ ਹੈ, ਕਿਉਂਕਿ ਸਿਆਸੀ ਆਗੂਆਂ ਦੀਆਂ ਗੱਲਾਂ ਨੂੰ ਜਿਹੜਾ ਉਹ ਇੱਕ ਹੱਦ ਤੱਕ ਹੀ ਆਪਾਂ ਕਹਿ ਸਕਦੇ ਹੁੰਦੇ ਹਾਂ ਕਿ ਵੀ ਵਾਕਈ ਜੇ ਇਹ ਗੱਲ ਕਹੀ ਗਈ ਹੈ ਤਾਂ ਇਹਦੇ ਪਿੱਛੇ ਕੁਛ ਨਾ ਕੁਛ ਹੈਗਾ ਹੈ, ਪਰ ਉਹਨੂੰ ਵਧਾ ਚੜ੍ਹਾ ਕੇ ਕਿੰਨਾ ਪੇਸ਼ ਕੀਤਾ ਗਿਆ, ਇਹ ਇੱਕ ਵੇਖਣ ਵਾਲੀ ਗੱਲ ਹੁੰਦੀ ਹੈ। ਸਿਆਸੀ ਸ਼ੁਰਲੀਆਂ ਛੱਡਣ ਦੇ ਸਿਆਸਤਦਾਨ ਸਾਡੇ ਆਮ ਹੀ ਆਦੀ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਉਹਨਾਂ 'ਚੋਂ ਕਾਫੀ ਅੱਗੇ ਨੇ ਤੇ ਚੰਨੀ ਵੀ ਉਸੇ ਲਾਈਨ ਦੇ ਵਿੱਚੋਂ ਆਉਣ ਵਾਲੇ ਆਗੂਆਂ 'ਚ ਸ਼ਾਮਲ ਨੇ।